ਅੱਜ ਵੀ ਤੁਹਾਨੂੰ ਛਪਾਰ ਦੇ ਮੇਲੇ ਦੀ ਜੋ ਪੂਰੀਆਂ ਪੂਰੀਆਂ ਰੌਣਕਾਂ ਨੇ ਦੇਖਣ ਨੂੰ ਮਿਲ ਸਕਦਾ ਆ। ਦੇਖ ਸਕਦੇ ਹੋ ਪੂਰੀਆਂ ਰੌਣਕਾਂ ਲੱਗੀਆਂ ਨੇ ਤੇ ਮੇਲਾ ਛਪਾਰ ਦਾ ਭਰਿਆ ਭਰਿਆ ਰਹਿੰਦਾ ਆ। ਵਾਹ ਜੀ ਵਾਹ।
हाँ, इधर आ जाइए, इधर दूसरे गेट का टिकट ले।
ਵਾਹ ਜੀ ਵਾਹ, ਵਾਹ ਜੀ ਵਾਹ, ਪੂਰਾ ਪੂਰਾ ਜੋ ਰੌਣਕਾਂ ਹੈ ਤੁਸੀਂ ਛਪਾਰ ਦੇ ਮੇਲੇ ਦੇ ਵਿੱਚ
ਆਨੰਦ ਮਾਣਦੇ ਹੋਏ
ਦੇਖ ਸਕਦੇ ਹੋ ਤੇ ਮੇਲੇ ਦਾ ਜੋ ਆਨੰਦ ਮਾਣ ਰਹੇ ਨੇ ਲੋਕ। ਸੋ ਜੋ ਮੇਲਾ ਹੈ ਇਸੇ ਜਗ੍ਹਾ ਤੋਂ ਜੋ ਸ਼ੁਰੂ ਹੋ ਜਾਂਦਾ ਛਪਾਰ ਦਾ।
ਹੋਰ ਭਾਈ ਕਿਵੇਂ ਹੋ? ਠੀਕ ਠਾਕ ਹੋ?
ਭਾਈ ਮੇਲਾ ਦੇਖਣ ਆਏ ਆ, ਨਜ਼ਾਰੇ
ਛਪਾਰ ਦਾ ਮੇਲਾ।
ਛਪਾਰ ਦਾ ਮੇਲਾ, ਵਾਹ ਜੀ ਵਾਹ, ਵਾਹ ਜੀ ਵਾਹ। ਕਿੱਥੋਂ ਆਏ ਵੀਰੇ? ਮਲੇਰਕੋਟਲੇ ਆਏ, ਵਾਹ ਜੀ ਵਾਹ। ਇੱਥੇ ਤੁਹਾਨੂੰ ਮਿਲੇਗਾ ਪਾਣੀ, ਪਾਣੀ, ਮਿੱਠਾ ਪਾਣੀ, ਠੰਡਾ ਪਾਣੀ, ਫਰੈਸ਼ ਪਾਣੀ। ਵਾਹ ਜੀ ਵਾਹ, ਰੌਣਕਾਂ ਚੈੱਕ ਕਰੋ ਜੀ ਅੱਜ ਦੀ ਡੇਟ ਦੇ ਵਿੱਚ ਛਪਾਰ ਦੇ ਮੇਲੇ ਦੀਆਂ। ਵਾਹ ਜੀ ਵਾਹ। ਤੇ ਅੱਜ ਐਤਵਾਰ ਦਾ ਦਿਨ ਹੈ ਤੇ ਮੈਂ ਤੁਹਾਨੂੰ ਦੱਸਦਾ ਆ ਰਿਹਾ ਹਾਂ ਪੂਰੀਆਂ ਰੌਣਕਾਂ ਲੱਗੀਆਂ ਛਪਾਰ ਦੇ ਮੇਲੇ ਦੇ ਵਿੱਚ। ਦੇਸ਼ਾਂ ਵਿਦੇਸ਼ਾਂ ਤੱਕ ਮਸ਼ਹੂਰ ਹੈ ਪੰਜਾਬ ਦਾ ਬਿਗੇਸਟ ਛਪਾਰ ਦਾ ਮੇਲਾ। ਜੀ ਹਾਂ, ਮਾਲਵੇ ਦਾ ਮਸ਼ਹੂਰ ਮੇਲਾ ਛਪਾਰ ਦਾ ਮੇਲਾ। ਛਪਾਰ ਪਿੰਡ, ਜ਼ਿਲ੍ਹਾ ਲੁਧਿਆਣਾ, ਮੰਡੀ ਅਹਿਮਦਗੜ੍ਹ ਸ਼ਹਿਰ ਤੋਂ 2 ਕਿਲੋਮੀਟਰ ਦੂਰ ਪੈਂਦਾ ਹੈ ਪਿੰਡ ਛਪਾਰ। ਤੇ ਟਾਈਮ ਚੈੱਕ ਕਰੋ ਜੀ, ਟਾਈਮ 14 ਸਤੰਬਰ 2025 ਦਿਨ ਐਤਵਾਰ ਦੀ ਜੋ ਵੀਡੀਓ ਹੈ ਤੁਹਾਨੂੰ ਛਪਾਰ ਮੇਲੇ ਦੀ ਦਿਖਾ ਰਹੇ ਹਾਂ। ਬਸ ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ ਆ। ਤੇ ਦੇਖ ਸਕਦੇ ਹੋ ਇਹ ਟੋਟਲੀ ਪਾਰਕਿੰਗ ਹੈ। ਆਪਾਂ ਇੱਥੋਂ ਗੱਡੀ ਪਾਰਕ ਕਰਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਛਪਾਰ ਦਾ ਸਾਰਾ ਮੇਲਾ। ਸੋ ਦੇਖੋ ਅੱਜ ਛਪਾਰ ਮੇਲੇ ਦੀ ਵੀਡੀਓ, ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਜੈ ਮਾਤਾ ਦੀ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਆਪਣਾ YouTube channel Sanvi Rani Punjab ਤੇ। ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਛਪਾਰ ਮੇਲੇ ਦੀ ਜੋ ਵੀਡੀਓ ਹੈ, ਡੇਲੀ ਦੀ ਅਪਡੇਟ ਵੀਡੀਓ ਤੁਹਾਨੂੰ ਮੈਂ ਦਿਖਾਉਂਦਾ ਆ ਰਿਹਾ ਸੀ। ਤੇ ਅੱਜ ਛਪਾਰ ਮੇਲੇ ਦਾ ਲਾਸਟ ਦਿਨ ਹੈ ਤੇ ਐਤਵਾਰ ਦਾ ਦਿਨ ਹੈ, 14 ਸਤੰਬਰ 2025 ਦੇ ਜੋ ਵੀਡੀਓ ਹੈ ਛਪਾਰ ਮੇਲੇ ਦੀਆਂ ਜੋ ਰੌਣਕਾਂ ਨੇ ਉਹ ਤੁਹਾਨੂੰ ਵਿਖਾਵਾਂਗੇ। ਬਾਅਦ ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ ਆ। ਰਾਤ ਦੀਆਂ ਰੌਣਕਾਂ ਤੇ ਥੋੜ੍ਹੀ ਥੋੜ੍ਹੀ ਜੋ ਦਿਨ ਦੀਆਂ ਰੌਣਕਾਂ ਨੇ ਉਹ ਤੁਹਾਨੂੰ ਵਿਖਾਵਾਂਗੇ ਤੇ ਪੂਰਾ ਰਸ਼ ਛਪਾਰ ਦੇ ਮੇਲੇ ਦੇ ਵਿੱਚ ਅੱਜ ਦੇਖਿਆ ਜਾ ਸਕਦਾ ਹੈ। ਸੋ ਜ਼ਿਆਦਾ ਗੱਲਾਂ ਨਾ ਮਾਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਚਲੋ ਜੀ, ਸੋ ਚਲੋ ਜੀ, ਦਿਖਾਉਂਦੇ ਹਾਂ ਤੁਹਾਨੂੰ ਅੱਜ ਛਪਾਰ ਮੇਲੇ ਦੀਆਂ ਰੌਣਕਾਂ। ਸੜਕਾਂ ਪੂਰੀਆਂ ਜਾਮ ਨੇ। ਇਸ ਜਗ੍ਹਾ ਤੇ ਤੁਹਾਨੂੰ ਮਿਲ ਜਾਏਗਾ ਮਾਸਕ। ਤੇ ਹੋਰ ਆਪਾਂ ਅੱਗੇ ਚੱਲਾਂਗੇ। ਤੇ ਵਾਹ ਜੀ ਵਾਹ। ਤੇ ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਜੰਡਾਲੀ ਕਲਾਂ ਵਾਲੇ ਖਾਲਸਾ ਸਾਈਕਲ ਸਟੈਂਡ ਜੀ। ਹੋਰ ਜੀ ਠੀਕ ਹੋ? ਵਾਹ ਜੀ ਵਾਹ ਜੀ ਵਾਹ ਜੀ। ਚੈੱਕ ਕਰੋ ਜੀ, ਚੈੱਕ ਕਰੋ, ਲਾਈਵ ਦਿਖਾ ਰਹੇ ਹਾਂ ਤੁਹਾਨੂੰ ਲਾਈਵ। ਤੇ ਸ਼ਾਮ ਦੇ ਲਗਭਗ 6, 6:30 ਵੱਜਣ ਵਾਲੇ ਆ। ਸੜਕਾਂ ਜਾਮ ਛਪਾਰ ਦੇ ਮੇਲੇ ਦੇ ਵਿੱਚ। ਵਾਹ ਜੀ ਵਾਹ, ਚੈੱਕ ਕਰੋ ਜੀ, ਚੈੱਕ ਕਰੋ।
ਸੋ ਜੋ ਮੇਲਾ ਹੈ ਇਸੇ ਜਗ੍ਹਾ ਤੋਂ ਜੋ ਸ਼ੁਰੂ ਹੋ ਜਾਂਦਾ ਛਪਾਰ ਦਾ।
ਹੋਰ ਭਾਈ ਕਿਵੇਂ ਹੋ? ਠੀਕ ਠਾਕ ਹੋ?
ਭਾਈ ਮੇਲਾ ਦੇਖਣ ਆਏ ਆ, ਨਜ਼ਾਰੇ
ਛਪਾਰ ਦਾ ਮੇਲਾ।
ਛਪਾਰ ਦਾ ਮੇਲਾ, ਵਾਹ ਜੀ ਵਾਹ। ਸੋ ਵੀਰ ਮਿਲੇ ਆ ਛਪਾਰ ਦੇ ਮੇਲੇ, ਵਾਹ ਜੀ ਵਾਹ।
ਓਕੇ ਬਣੇ ਰਵਾਂਗੇ, ਓਕੇ ਰਿਪੋਰਟ।
ਭਾਈ ਸਾਡੇ ਨਾਲ ਨੇ।
ਆ ਵੀ ਵੀਰ ਸਾਡੇ ਨਾਲ। ਕਿੱਥੋਂ ਆਏ ਵੀਰੇ?
ਮਲੇਰਕੋਟਲੇ।
ਮਲੇਰਕੋਟਲੇ ਆਏ, ਵਾਹ ਜੀ ਵਾਹ। ਇੱਥੇ ਤੁਹਾਨੂੰ ਮਿਲੇਗਾ ਪਾਣੀ, ਪਾਣੀ, ਮਿੱਠਾ ਪਾਣੀ, ਠੰਡਾ ਪਾਣੀ। ਵਾਹ ਜੀ ਵਾਹ, ਰੌਣਕਾਂ ਚੈੱਕ ਕਰੋ ਜੀ ਅੱਜ ਦੀ ਡੇਟ ਦੇ ਵਿੱਚ ਛਪਾਰ ਦੇ ਮੇਲੇ ਦੀਆਂ। ਵਾਹ ਜੀ ਵਾਹ, ਇੰਨਾ ਰਸ਼। ਤੇ ਟਾਈਮ ਚੈੱਕ ਕਰੋ ਜੀ, ਟਾਈਮ 14 ਸਤੰਬਰ 2025 ਦਿਨ ਐਤਵਾਰ ਦੀ ਜੋ ਵੀਡੀਓ ਹੈ ਤੁਹਾਨੂੰ ਛਪਾਰ ਮੇਲੇ ਦੀ ਦਿਖਾ ਰਹੇ ਹਾਂ। ਬਸ ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ ਆ। ਤੇ ਰਸ਼ ਚੈੱਕ ਕਰੋ ਅੱਜ ਦੀ ਡੇਟ ਦੇ ਵਿੱਚ, ਤੇ ਪੂਰੀਆਂ ਰੌਣਕਾਂ ਲੱਗੀਆਂ ਜੀ ਛਪਾਰ ਦੇ ਮੇਲੇ ਦੇ ਵਿੱਚ। ਵਾਹ ਜੀ ਵਾਹ। ਤੇ ਦੇਖ ਸਕਦੇ ਹੋ ਇਹ ਟੋਟਲੀ ਪਾਰਕਿੰਗ ਹੈ। ਆਪਾਂ ਇੱਥੋਂ ਗੱਡੀ ਪਾਰਕ ਕਰਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਛਪਾਰ ਦਾ ਸਾਰਾ ਮੇਲਾ। ਟੋਟਲੀ ਤੁਹਾਨੂੰ ਜੋ ਛਪਾਰ ਮੇਲੇ ਦੀ ਜੋ ਪਾਰਕਿੰਗ ਹੈ, ਤੁਹਾਨੂੰ ਇਸ ਜਗ੍ਹਾ ਤੇ ਪਾਰਕਿੰਗ ਦੇਖਣ ਨੂੰ ਮਿਲੇਗਾ, ਜੋ ਕਿ 20 ਰੁਪਏ 30 ਰੁਪਏ ਜੋ ਪਾਰਕਿੰਗ ਦਾ ਰੇਟ ਹੈ, ਪ੍ਰਾਈਜ਼ ਹੈ। ਤੇ ਇਸ ਤੋਂ ਬਾਅਦ ਤੁਹਾਨੂੰ ਜੋ ਛਪਾਰ ਦੇ ਮੇਲੇ ਦੀ ਸਾਰੀ ਵੀਡੀਓ ਹੈ ਤੁਹਾਨੂੰ ਵਿਖਾਵਾਂਗੇ।
ਆਹ ਦੇਖ ਲਓ ਮੇਰਾ ਵੀਰ ਮੇਲਾ, ਬਹੁਤ ਵਧੀਆ ਇਕੱਠ ਆ ਮੇਲੇ ਦਾ।
ਠੀਕ ਹੈ, ਠੀਕ
ਆ ਸਾਡਾ ਵੀਰ ਦਾ ਧੰਨਵਾਦ ਸਾਡੀ।
ਤੁਹਾਨੂੰ ਪੂਰਾ ਜੋ ਰਸ਼ ਹੈ ਛਪਾਰ ਮੇਲੇ ਦਾ ਦੇਖਣ ਨੂੰ ਮਿਲੇਗਾ। ਸੋ ਵੀਡੀਓ ਅਖੀਰ ਤੱਕ ਬਣੇ ਰਹਿਣਾ ਹੈ, ਤੁਹਾਨੂੰ ਇਸ ਜਗ੍ਹਾ ਤੇ ਜੋ ਛਪਾਰ ਦਾ ਮੇਲਾ ਹੈ ਟੋਟਲ ਦਿਖਾਵਾਂਗੇ। ਅੱਜ ਮੇਲੇ ਦਾ ਜੋ ਆਖਰੀ ਦਿਨ ਹੈ ਤੇ ਮੇਲੇ ਦੀ ਜੋ ਰੌਣਕਾਂ ਨੇ ਤੁਸੀਂ ਚੈੱਕ ਕਰ ਸਕਦੇ ਹੋ, ਛਪਾਰ ਮੇਲੇ ਦੀ ਰੌਣਕਾਂ। ਵਾਹ ਜੀ ਵਾਹ, ਚੈੱਕ ਕਰੋ ਜੀ, ਚੈੱਕ ਕਰੋ। ਇੱਥੇ ਤੁਹਾਨੂੰ ਜੋ ਟੈਟੂ ਬਣਾਉਂਦੇ ਹੋਏ ਦਿਖਣਗੇ। ਵਾਹ ਜੀ ਵਾਹ, ਚੈੱਕ ਕਰੋ ਜੀ। ਵਾਹ ਜੀ ਵਾਹ, ਕੀ ਬਾਤ ਹੈ ਜੀ, ਕੀ ਬਾਤ ਹੈ। ਸੋ ਚੱਲਦੇ ਹਾਂ ਆਪਾਂ ਹੋਰ ਅੱਗੇ ਤੇ ਤੁਹਾਨੂੰ ਆ ਜੋ ਛਪਾਰ ਦੇ ਮੇਲੇ ਦੀਆਂ ਰੌਣਕਾਂ ਨੇ ਉਹ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਬਸ ਤੁਸੀਂ ਵੀਡੀਓ ਦੇ ਅਖੀਰ ਤੱਕ ਜੋ ਹੈ ਬਣੇ ਰਹਿਣਾ ਆ। ਤੇ ਚੈੱਕ ਕਰ ਸਕਦੇ ਹੋ ਬਹੁਤ ਦੂਰ ਦੂਰ ਜਿਹੜੇ ਲੋਕ ਨੇ, ਸ਼ਰਧਾਲੂ ਨੇ, ਭਗਤ ਨੇ, ਛਪਾਰ ਦੇ ਮੇਲੇ ਪੂਜਦੇ ਨੇ ਤੇ ਬੜੀਆਂ ਰੌਣਕਾਂ ਲੱਗਦੀਆਂ ਭਾਈ ਸਾਹਿਬ ਛਪਾਰ ਦੇ ਮੇਲੇ ਦੇ ਵਿੱਚ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਆ।
ਹਾਂਜੀ ਹਾਂਜੀ।
ਤੇ ਲਓ ਜੀ, ਸਰਦਾਰ ਜੀ ਵੀ ਆਏ ਆ ਛਪਾਰ ਦੇ ਮੇਲੇ। ਚੈੱਕ ਕਰੋ ਜੀ, ਚੈੱਕ ਕਰੋ।
ਪੂਰਾ ਰਸ਼, ਸੜਕਾਂ ਜਾਮ ਤੇ ਇਹੋ ਜਿਹਾ ਕੁਝ ਨਜ਼ਾਰਾ ਹੈ ਛਪਾਰ ਦੇ ਮੇਲੇ ਦਾ। ਜਿਵੇਂ ਕਿ ਮੈਂ ਤੁਹਾਨੂੰ ਪਿੱਛੇ ਦੱਸਦਾ ਆ ਰਿਹਾ, ਛਪਾਰ ਦਾ ਮੇਲਾ ਤਾਂ 11 ਸਤੰਬਰ 2025 ਦਿਨ ਵੀਰਵਾਰ ਨੂੰ ਹੀ ਖਤਮ ਹੋ ਗਿਆ ਸੀ, ਪਰ ਅੱਜ ਜੋ ਐਤਵਾਰ ਹੈ, ਮੁੜ ਜੋ ਛਪਾਰ ਮੇਲੇ ਦੀਆਂ ਜੋ ਰੌਣਕਾਂ ਨੇ ਮੁੜ ਵਾਪਸ ਆ ਚੁੱਕੀਆਂ ਨੇ। ਤੇ ਚੈੱਕ ਕਰੋ ਜੀ, ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਇੰਨਾ ਰਸ਼, ਸੜਕਾਂ ਜਾਮ। ਇੱਧਰ ਪਾਰਕਿੰਗ ਹੈ, ਪਾਰਕਿੰਗ ਏਰੀਆ ਤੁਸੀਂ ਦੇਖ ਸਕਦੇ ਹੋ ਛਪਾਰ ਦੇ ਮੇਲੇ ਦੇ ਵਿੱਚ ਪੂਰਾ ਟੋਟਲੀ ਪਾਰਕਿੰਗ ਹੈ। ਤੇ ਅੱਗੇ ਤੁਹਾਨੂੰ ਜੋ ਬੜੇ ਬੜੇ ਚੰਡੋਲ, ਬੜੇ ਬੜੇ ਝੂਲੇ, ਪੰਘੂੜੇ ਤੁਹਾਨੂੰ ਉਹ ਵੀ ਵਿਖਾਵਾਂਗੇ ਛਪਾਰ ਦੇ ਮੇਲੇ ਦੇ ਵਿੱਚ। ਤੇ ਅੱਜ ਦੀਆਂ ਰੌਣਕਾਂ ਚੈੱਕ ਕਰੋ ਛਪਾਰ ਦੇ ਮੇਲੇ ਦੀਆਂ, ਵਾਹ ਜੀ ਵਾਹ, ਪੂਰੀਆਂ ਰੌਣਕਾਂ ਲੱਗੀਆਂ ਮੁੜ ਛਪਾਰ ਦੇ ਮੇਲੇ ਦੇ ਵਿੱਚ। ਤੇ ਦੇਖ ਸਕਦੇ ਹੋ ਜੀ, ਵੀਡੀਓ ਨੂੰ ਲਾਈਕ ਕਮੈਂਟ ਕਰਨਾ ਹੈ, ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਤੇ ਆਪਣਾ ਪਿਆਰ ਤੇ ਸਪੋਰਟ ਹਮੇਸ਼ਾ ਇਸ ਚੈਨਲ ਤੇ ਬਣਾਏ ਰੱਖਣਾ ਹੈ। ਬੱਚਿਆਂ ਦਾ ਮੇਲਾ, ਬੜਿਆਂ ਦਾ ਮੇਲਾ, ਛਪਾਰ ਦਾ ਮੇਲਾ ਦੇਸ਼ਾਂ ਵਿਦੇਸ਼ਾਂ ਤੱਕ ਮਸ਼ਹੂਰ ਹੈ। ਪੰਜਾਬ ਦਾ ਬਿਗੇਸਟ ਮਸ਼ਹੂਰ ਛਪਾਰ ਦਾ ਮੇਲਾ। ਪੂਰਾ ਰਸ਼ ਹੈ, ਮੇਰੇ ਹਿਸਾਬ ਦੇ ਨਾਲ ਲੱਖਾਂ ਤੋਂ ਲੱਖਾਂ ਤੱਕ ਜੋ ਲੋਕ ਨੇ, ਸ਼ਰਧਾਲੂ ਨੇ, ਅੱਜ ਛਪਾਰ ਦੇ ਮੇਲੇ ਪਹੁੰਚੇ ਨੇ। ਜੀ ਹਾਂ, ਪੂਰਾ ਰਸ਼ ਤੁਹਾਨੂੰ ਅੱਜ ਦੀ ਇਸ ਵੀਡੀਓ ਦੇਖਣ ਨੂੰ ਮਿਲੇਗਾ। ਇੱਧਰ ਜਹਾਜ਼, ਬੈਠੋ ਜਹਾਜ਼ ਤੇ ਤੇ ਪਹੁੰਚੋ ਅਮਰੀਕਾ ਤੇ ਕੈਨੇਡਾ। ਵਾਹ ਜੀ ਵਾਹ। ਤੇ ਇਸ ਜਗ੍ਹਾ ਤੇ ਜੋ ਬੱਚੇ ਪੂਰਾ ਪੂਰਾ ਜੋ ਛਪਾਰ ਮੇਲੇ ਨੂੰ ਇੰਜੋਏ ਕਰ ਰਹੇ ਨੇ। ਤੇ ਇੱਧਰ ਤੁਹਾਨੂੰ ਜੋ ਊਂਟ ਦੀ ਸਵਾਰੀ ਜੋ ਬੱਚੇ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ, ਪੂਰਾ ਪੂਰਾ ਜੋ ਖੁਸ਼ ਤੁਹਾਨੂੰ ਦਿਖ ਰਹੇ ਹੋਣਗੇ। ਵਾਹ ਜੀ ਵਾਹ, ਚੈੱਕ ਕਰੋ ਜੀ, ਚੈੱਕ ਕਰੋ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਇਹੋ ਜਿਹੀਆਂ ਕੁਝ ਰੌਣਕਾਂ ਨੇ ਅੱਜ ਛਪਾਰ ਮੇਲੇ ਦੀਆਂ। ਵਾਹ, ਡਰੈਗਨ ਝੂਲਾ ਵੀ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਤੁਹਾਨੂੰ ਜੋ ਵੀਡੀਓ ਹੈ 14 ਸਤੰਬਰ 2025 ਦਿਨ ਐਤਵਾਰ ਦੀ ਜੋ ਵੀਡੀਓ ਹੈ ਛਪਾਰ ਮੇਲੇ ਦੀ, ਉਹ ਵਿਖਾ ਰਹੇ ਹਾਂ। ਤੇ ਪੂਰੀਆਂ ਪੂਰੀਆਂ ਰੌਣਕਾਂ ਲੱਗਦੀਆਂ ਛਪਾਰ ਦੇ ਮੇਲੇ ਦੇ ਵਿੱਚ। ਵਾਹ ਜੀ ਵਾਹ, ਬਹੁਤ ਹੀ ਜੋ ਖੂਬਸੂਰਤ ਜੋ ਨਜ਼ਾਰਾ ਹੈ ਤੁਹਾਨੂੰ ਜੋ ਡਰੈਗਨ ਝੂਲੇ ਦਾ, ਉਹ ਵਿਖਾ ਰਹੇ ਹਾਂ। ਵਾਹ ਜੀ ਵਾਹ, ਚੈੱਕ ਕਰੋ ਜੀ, ਚੈੱਕ ਕਰੋ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਚੈੱਕ ਕਰੋ ਜੀ, ਕਿਆ ਬਾਤ ਹੈ ਜੀ, ਬਹੁਤ ਹੀ ਜੋ ਖੂਬਸੂਰਤ ਵਿਊ ਹੈ ਛਪਾਰ ਦੇ ਮੇਲੇ ਦਾ, ਤੁਸੀਂ ਦੇਖ ਸਕਦੇ ਹੋ। ਬੱਚੇ ਪੂਰਾ ਪੂਰਾ ਜੋ ਇੰਜੋਏ ਕਰ ਰਹੇ ਨੇ ਜਹਾਜ਼ ਤੇ ਬੈਠ ਕੇ। ਤੇ ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਊਂਟ, ਖੋਤਾ, ਜਿਹਨੂੰ ਖੋਤੇ ਦੀ ਸਵਾਰੀ ਕਹਿ ਦਿੰਦੇ ਆਪਾਂ। 50 ਰੁਪਏ ਦੀ ਜੋ ਟਿਕਟ ਹੈ, ਤੁਹਾਨੂੰ ਪੇ ਕਰਨਾ ਪਏਗਾ 50 ਰੁਪਏ। ਤੇ ਆਪਾਂ ਹੋਰ ਅੱਗੇ ਚੱਲਾਂਗੇ, ਛਪਾਰ ਦੇ ਮੇਲੇ ਦੀ ਜੋ ਪੂਰੀ ਪੂਰੀ ਵੀਡੀਓ ਹੈ ਤੁਹਾਨੂੰ ਵਿਖਾਵਾਂਗੇ। ਸਾਹਮਣੇ ਦੇਖ ਸਕਦੇ ਹੋ ਕਿਸ਼ਤੀ ਜੋ ਬੱਚਿਆਂ ਦੀ ਹੈ, ਝੂਲਾ ਜੋ ਕਹਿ ਸਕਦੇ ਹੋ ਤੁਸੀਂ, ਕਿਸ਼ਤੀ। ਵਾਹ ਜੀ ਵਾਹ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਵਾਹ ਜੀ ਵਾਹ, ਚੈੱਕ ਕਰੋ ਜੀ, ਚੈੱਕ ਕਰੋ। ਤੇ ਇਧਰੋਂ ਜੋ ਖੂਬਸੂਰਤ ਜੋ ਨਜ਼ਾਰਾ ਹੈ ਛਪਾਰ ਦੇ ਮੇਲੇ ਦਾ ਤੁਹਾਨੂੰ ਵਿਖਾਦੇ ਹਾਂ।
ਵਾਹ ਜੀ ਵਾਹ। ਅੱਗੇ ਤੁਹਾਨੂੰ ਜੋ ਬੜੇ ਬੜੇ ਚੰਡੋਲ ਕਿੱਥੇ ਦੇਖਣ ਨੂੰ ਮਿਲੇਗਾ? ਛਪਾਰ ਦੇ ਮੇਲੇ ਦੇ ਵਿੱਚ। ਪੰਜਾਬ ਦਾ ਜੋ ਬਿਗੇਸਟ ਜੋ ਮਸ਼ਹੂਰ ਛਪਾਰ ਦਾ ਮੇਲਾ ਹੈ, ਇਹ ਹਰ ਸਾਲ, ਜਿਵੇਂ ਮੈਂ ਤੁਹਾਨੂੰ ਪਿੱਛੇ ਦੱਸਦਾ ਆ ਰਿਹਾ ਹਾਂ, ਇਹ ਹਰ ਸਾਲ ਸਤੰਬਰ ਦੇ ਵਿੱਚ ਲੱਗਦਾ ਹੈ ਤੇ ਇੱਕ ਹਫ਼ਤੇ ਦੇ ਲਈ ਲੱਗਦਾ ਹੈ। ਸਭ ਤੋਂ ਵੱਡਾ ਚੰਡੋਲ ਤੁਸੀਂ ਦੇਖ ਸਕਦੇ ਹੋ। ਵਾਹ ਜੀ ਵਾਹ। ਅੱਜ ਵੀ ਜੋ ਤੁਸੀਂ ਰਸ਼ ਚੈੱਕ ਕਰੋ ਜੀ, ਰਸ਼। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿਸ਼ਤੀ ਹੈ ਤੇ ਸਭ ਤੋਂ ਬੜਾ ਚੰਡੋਲ ਤੁਹਾਨੂੰ ਛਪਾਰ ਦੇ ਮੇਲੇ 'ਤੇ ਦੇਖਣ ਨੂੰ ਮਿਲੇਗਾ। ਸੋ ਇਹੋ ਜਿਹਾ ਕੁਝ ਨਜ਼ਾਰਾ ਹੈ ਬ੍ਰੇਕ ਡਾਂਸ ਦਾ। ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਹੈ। ਚੈੱਕ ਕਰੋ ਜੀ, ਚੈੱਕ ਕਰੋ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿਸ਼ਤੀ। ਵਾਹ ਜੀ। ਹਾਂ, ਲੋ ਜੀ, ਛਪਾਰ ਦੇ ਮੇਲੇ ਪਹੁੰਚੇ ਆ ਸਾਡੇ ਸਬਸਕ੍ਰਾਈਬਰ, ਜੋ ਕਿ ਆਪਾਂ ਖੜੇ ਆ ਇਸ ਟਾਈਮ ਦਰਬਾਰ ਦੇ ਸਾਹਮਣੇ ਤੇ ਅੰਦਰ ਚੱਲਦੇ ਆ, ਮੱਥਾ ਟੇਕ ਕੇ ਆਉਂਦੇ ਆ, ਦਰਸ਼ਨ ਕਰਕੇ ਆਉਂਦੇ ਆ। ਤੁਸੀਂ ਵੀ ਦਰਸ਼ਨ ਕਰੋ ਤੇ ਆਪਣੇ ਜੀਵਨ ਨੂੰ ਸਫਲ ਬਣਾਓ ਜੀ।
ਭਰਾ ਨੂੰ ਫੁੱਲ ਸਪੋਰਟ ਕਰੋ ਜੀ, ਆਪਣਾ ਬੜਾ ਭਰਾ ਹੈ, ਵੱਧ ਤੋਂ ਵੱਧ supply ਕਰੋ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ।
like, share, subscribe ਕਰੋ।
ਓਕੇ ਵੀਰੇ।
ਲੋ ਜੀ, ਚੱਲਦੇ ਆ ਫਿਰ ਅੰਦਰ, ਆਪਾਂ ਮੱਥਾ ਟੇਕ ਕੇ ਆਉਂਦੇ ਆ, ਦਰਸ਼ਨ ਕਰਕੇ ਆਉਂਦੇ ਆ ਜੀ। ਵਾਹ ਜੀ ਵਾਹ। ਤੇ ਇਹੋ ਜਿਹਾ ਕੁਝ ਜੋ ਨਜ਼ਾਰਾ ਹੈ ਛਪਾਰ ਦੇ ਮੇਲੇ ਦਾ ਤੁਹਾਨੂੰ ਵਿਖਾ ਰਹੇ ਆ। ਵਾਹ ਜੀ ਵਾਹ, ਚੈੱਕ ਕਰੋ ਜੀ, ਚੈੱਕ ਕਰੋ। ਵਾਹ ਜੀ ਵਾਹ। ਉਹ ਦੇਖ ਸਕਦੇ ਹੋ। ਬਹੁਤ ਦੂਰੋਂ ਦੂਰੋਂ ਸੰਗਤਾਂ ਪਹੁੰਚੇ ਨੇ ਅੱਜ ਦਰਬਾਰ ਦੇ ਵਿੱਚ। ਵਾਹ ਜੀ ਵਾਹ, ਰਸ਼ ਚੈੱਕ ਕਰੋ ਜੀ, ਰਸ਼, ਪੂਰਾ ਰਸ਼ ਤੁਹਾਨੂੰ ਜੋ ਹੈ ਅੱਜ ਦੇਖਣ ਨੂੰ ਮਿਲੇਗਾ। ਤੇ ਬਸ ਵੀਡੀਓ ਨੂੰ ਆਖਰੀ ਤੱਕ ਦੇਖਣਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੇ ਰਸ਼ ਦੇਖ ਸਕਦੇ ਹੋ ਪੂਰਾ ਅੱਜ ਜੋ ਦਰਬਾਰ ਦੇ ਵਿੱਚ ਸ਼ਰਧਾ ਦੇ ਨਾਲ, ਆਸਥਾ ਦੇ ਨਾਲ, ਵਿਸ਼ਵਾਸ ਦੇ ਨਾਲ ਦਰਬਾਰ ਦੇ ਵਿੱਚ ਪੁੱਜੇ ਨੇ ਸ਼ਰਧਾਲੂ ਭਗਤ।
ਉੱਥੇ ਖੜਦੀ ਅੱਗੇ।
ਵਾਹ ਜੀ, ਚੈੱਕ ਕਰੋ ਜੀ, ਚੈੱਕ ਕਰੋ। ਜੈ ਪੀਰਾਂ ਦੀ ਜੈ ਹੋ ਗੁੱਗਾ ਜਾਹਰਵੀਰ ਜੀ, ਜੈ ਹੋ ਬਾਬਾ ਸਿੱਧ ਸੁਲੱਖਣ ਜੀ। ਜਰੂਰ ਤੁਸੀਂ ਲਿਖਣਾ ਹੈ ਕਮੈਂਟ ਬਾਕਸ ਦੇ ਵਿੱਚ। ਤੇ ਕੋਈ ਭੇਦ ਭਾਵ ਨਹੀਂ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ। ਤੇ ਦੇਖ ਸਕਦੇ ਹੋ ਸਾਰੇ ਜੋ ਲੋਕ ਨੇ ਸ਼ਰਧਾ ਦੇ ਨਾਲ ਪਹੁੰਚੇ ਨੇ ਦਰਬਾਰ ਦੇ ਵਿੱਚ। ਤੇ ਆਪਾਂ ਅੰਦਰ ਵੀ ਜਾਵਾਂਗੇ, ਮੱਥਾ ਟੇਕ ਕੇ ਆਵਾਂਗੇ। ਤੁਸੀਂ ਵੀ ਦੇਖ ਸਕਦੇ ਹੋ ਆਪਾਂ ਇਸ ਟਾਈਮ ਖੜੇ ਆ ਦਰਬਾਰ ਦੇ ਸਾਹਮਣੇ ਤੇ ਸੰਗਤਾਂ ਦਾ ਜੋ ਰਸ਼ ਹੈ ਤੁਸੀਂ ਚੈੱਕ ਕਰੋ ਜੀ, ਚੈੱਕ ਕਰੋ। ਬੜੀ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਦਰਬਾਰ ਦੇ ਵਿੱਚ। ਵਾਹ ਜੀ ਵਾਹ, ਜੈ ਪੀਰਾਂ ਦੀ ਜੈ ਹੋ ਗੁੱਗਾ ਜਾਹਰ ਵੀਰ ਜੀ, ਜਰੂਰ ਲਿਖਣਾ ਆ। ਤੇ ਦੇਖ ਸਕਦੇ ਹੋ ਸੰਗਤਾਂ ਦਾ ਜੋ ਰਸ਼ ਚੈੱਕ ਕਰੋ ਜੀ, ਰਸ਼।
ਆਹ ਤੇ ਬੁੜੀਆਂ ਖੜੀਆਂ ਤਾਂ ਹੈਗੀਆਂ।
ਵਾਹ ਜੀ।
Rush check ਕਰੋ ਜੀ, ਰਸ਼ ਬਹੁਤ ਜ਼ਿਆਦਾ ਰਸ਼ ਹੈ ਅੱਜ ਛਪਾਰ ਦੇ ਮੇਲੇ ਦੇ ਵਿੱਚ। ਤੇ ਆਪਾਂ ਇਸ ਟਾਈਮ ਖੜੇ ਹਾਂ ਦਰਬਾਰ ਦੇ ਵਿੱਚ, ਦੇਖ ਸਕਦੇ ਹੋ। ਲੋ ਜੀ, ਸ਼ਰਧਾ, ਆਸਥਾ, ਵਿਸ਼ਵਾਸ ਨਾਲ ਜੁੜਿਆ ਧਾਰਮਿਕ ਮੇਲਾ, ਸੱਭਿਆਚਾਰਿਕ ਮੇਲਾ, ਇਤਿਹਾਸਿਕ ਮੇਲਾ। ਇਹ ਹਰ ਸਾਲ ਹੀ ਸਤੰਬਰ ਦੇ ਵਿੱਚ ਲੱਗਦਾ ਆ ਤੇ ਗੋਗਾ ਜਾਹਰ ਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਲੱਗਦਾ ਆ। ਤੇ ਅੱਜ ਬੜੀ ਦੂਰ ਦੂਰੋਂ ਜੋ ਸੰਗਤਾਂ ਨੇ ਦਰਬਾਰ ਦੇ ਵਿੱਚ ਪੁੱਜੀਆਂ ਨੇ, ਸੋ ਦੇਖ ਸਕਦੇ ਹੋ, ਵਾਹ ਜੀ ਵਾਹ। ਸ਼ਰਧਾ, ਆਸਥਾ, ਵਿਸ਼ਵਾਸ ਨਾਲ ਜੁੜਿਆ ਇਹ ਧਾਰਮਿਕ ਮੇਲਾ ਹਰ ਸਾਲ ਲੱਗਦਾ ਹੈ। ਚੈੱਕ ਕਰੋ ਜੀ। ਸਾਹਮਣੇ ਕਰੋ ਜੀ, ਦਰਸ਼ਨ ਕਰੋ। ਸੋ ਰਸ਼ ਬਹੁਤ ਜ਼ਿਆਦਾ ਆ, ਤੁਸੀਂ ਦੇਖ ਸਕਦੇ ਹੋ। ਅੱਜ ਪੂਰਾ ਜੋ ਲੱਖਾਂ ਦੀ ਗਿਣਤੀ ਦੇ ਵਿੱਚ ਜੋ ਸ਼ਰਧਾਲੂ ਨੇ, ਭਗਤ ਨੇ, ਅੱਜ ਦਰਬਾਰ ਦੇ ਵਿੱਚ ਨਤਮਸਤਕ ਹੋਣ ਵਾਸਤੇ ਆਏ ਨੇ।
चैनल से हो?
YouTube।
हैं? कौन सा चैनल?
YouTube, YouTube, YouTube।
Channel का नाम?
ਚੈਨਲ ਨਾਮ ਬਤਾਓ।
Sanvi Rani Punjab।
क्या ਬਾਤ!
ਵਾਹ ਜੀ ਵਾਹ, ਦਰਸ਼ਨ ਕਰੋ ਜੀ। ਗੋਗਾ ਜਾਹਰ ਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਲੱਗਦਾ ਹੈ ਪੰਜਾਬ ਦਾ ਬਿਗੇਸਟ ਛਪਾਰ। ਦੇਖ ਸਕਦੇ ਹੋ ਬਾਬੇ ਦਰਬਾਰ ਦੇ ਵਿੱਚ। ਸੋ ਸੋ ਫਾਈਨਲੀ ਜੀ ਆਪਾਂ ਮੱਥਾ ਟੇਕ ਕੇ ਆਪਾਂ ਆ ਗਏ ਹਾਂ ਦਰਬਾਰ ਤੋਂ ਬਾਹਰ, ਤੇ ਦਰਬਾਰ ਤੋਂ ਬਾਹਰ ਦਾ ਜੋ ਨਜ਼ਾਰਾ ਹੈ ਤੁਹਾਨੂੰ ਉਹ ਵਿਖਾਵਾਂਗੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਫੂਡ ਕੋਰਟ ਹੈ ਪਾਥੀਆਂ ਦਾ, ਜੋ ਕਿ ਰੰਗ ਬਰੰਗੀ ਮਿਠਾਈਆਂ ਜੋ ਹੈ ਤੁਸੀਂ ਇਸ ਜਗ੍ਹਾ ਤੇ ਦੇਖ ਸਕਦੇ ਹੋ, ਜੋ ਕਿ ਸੂਜੀ ਦਾ ਬਣਾਇਆ ਜਾਂਦਾ ਆ ਤੇ ਕਾਫੀ ਮਸ਼ਹੂਰ ਹੈ ਪਾਥੀ ਖਜਲਾ, ਜਿਹਨੂੰ ਕਹਿ ਦਿੰਦੇ ਆਪਾਂ ਹਿੰਦੀ ਦੇ ਵਿੱਚ, ਪਾਥੀ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ। ਤੇ ਇਸ ਜਗ੍ਹਾ ਤੇ ਤੁਹਾਨੂੰ ਜੋ ਹੈ ਪ੍ਰਸ਼ਾਦ ਦੇਖਣ ਨੂੰ ਮਿਲੇਗਾ। ਸੋ ਅੰਕਲ ਜੀ ਬੈਠੇ ਆ। ਅੰਕਲ, ਮੇਲੇ ਦਾ ਆਖਰੀ ਦਿਨ ਅੱਜ?
ਹਾਂਜੀ ਹਾਂਜੀ।
ਪੂਰਾ ਰਸ਼ ਅੱਜ ਤਾਂ?
ਪੂਰਾ ਮੇਲਾ ਭਰਿਆ ਜੀ।
ਭਰਿਆ ਪਿਆ ਮੇਲਾ।
ਫੁੱਲ ਭਰਿਆ, ਇੰਨਾ ਮੇਲੇ 'ਚ ਨਹੀਂ ਭਰਿਆ ਜਿੰਨਾ ਅੱਜ ਭਰਿਆ।
ਇੰਨਾ ਤਾਂ ਮੇਲੇ ਦਾ ਜੋ ਸ਼ੁਰੂ ਹੋਏ ਸੀ ਉਨਾ ਨਹੀਂ ਸੀ ਰਸ਼, ਅੱਜ ਮੇਲੇ ਦਾ ਪੂਰਾ ਰਸ਼ ਆ। ਸੋ ਠੀਕ ਹੈ ਜੀ, ਹੋਰ ਠੀਕ ਠਾਕ ਸੇਲ ਹੋ ਰਿਹਾ?
ਸਭ ਵਧੀਆ ਜੀ।
ਬਸ ਠੀਕ ਠਾਕ, ਓਕੇ ਜੀ, ਓਕੇ। ਸੋ ਦੇਖ ਸਕਦੇ ਹੋ ਇਸ ਜਗ੍ਹਾ ਤੇ ਤੁਹਾਨੂੰ ਜੋ ਪ੍ਰਸ਼ਾਦ ਹੈ ਉਹ ਮਿਲ ਜਾਏਗਾ। ਤੇ ਫੂਡ ਕੋਰਟ ਹੈ ਪਾਥੀਆਂ ਦਾ ਇੱਧਰ, ਜੋ ਤੁਹਾਨੂੰ ਜੋ ਫੂਡ ਕੋਰਟ ਪਾਥੀਆਂ ਦਾ ਸਟਾਲ, ਜੋ ਖਾਣ ਪੀਣ ਦਾ ਸਟਾਲ ਇੱਧਰ ਦਿਖੇਗਾ, ਤੇ ਹੋਰ ਦੁਕਾਨਾਂ ਤੁਹਾਨੂੰ ਇਸ ਪਾਸੇ ਦਿਖੇਗਾ। ਸੋ ਦੇਖ ਸਕਦੇ ਹੋ, ਵਾਹ ਜੀ, ਇਹੋ ਜਿਹੀਆਂ ਕੁਝ ਰੌਣਕਾਂ ਨੇ ਛਪਾਰ ਦੇ ਮੇਲੇ ਦੇ ਵਿੱਚ। ਚੈੱਕ ਕਰੋ ਜੀ, ਚੈੱਕ ਕਰੋ, ਪੂਰਾ ਰਸ਼ ਤੁਹਾਨੂੰ ਜੋ ਹੈ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਗਰਮਾ ਗਰਮ ਜੋ ਪਕੌੜੇ ਛਪਾਰ ਦੇ ਮੇਲੇ ਦੇ ਵਿੱਚ ਮਿਲ ਜਾਣਗੇ। ਆਲੂ ਦੇ, ਗੋਭੀ ਦੇ, ਪਨੀਰ ਦੇ ਜੋ ਪਕੌੜੇ ਨੇ ਤੁਹਾਨੂੰ ਛਪਾਰ ਦੇ ਮੇਲੇ ਵਿੱਚ ਮਿਲ ਜਾਣਗੇ। ਵਾਹ ਜੀ, ਚੈੱਕ ਕਰੋ ਜੀ, ਚੈੱਕ ਕਰੋ। ਇਹੋ ਜਿਹੀਆਂ ਕੁਛ ਰੌਣਕਾਂ ਨੇ ਛਪਾਰ ਦੇ ਮੇਲੇ ਦੀਆਂ। ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਪੂਰੀਆਂ ਰੌਣਕਾਂ, ਪੂਰਾ ਭਰਿਆ ਪਿਆ ਮੇਲਾ, ਛਪਾਰ ਦੇ ਮੇਲਾ। ਡਰੋਨ ਦੇਖ ਸਕਦੇ ਹੋ। ਤੇ ਇੱਧਰ ਵੀ ਤੁਹਾਨੂੰ ਜੋ ਹੈ ਛਪਾਰ ਦਾ ਮੇਲੇ ਦਾ ਜੋ ਕੁਛ ਰੌਣਕਾਂ ਨੇ, ਬੱਚਿਆਂ ਦੇ ਝੂਲੇ ਵੀ ਦੇਖਣ ਨੂੰ ਮਿਲੇਗਾ। ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਨਾ, ਵਾਹ ਜੀ, ਕਿਆ ਬਾਤ ਹੈ। ਪੂਰਾ ਪੂਰਾ ਜੋ ਇੰਜੋਏ ਕਰ ਰਹੇ ਨੇ। ਤੇ ਸਾਹਮਣੇ ਕਿਸ਼ਤੀ, ਤੇ ਆਪਾਂ ਹੋਰ ਅੱਗੇ ਚੱਲਦੇ ਹਾਂ।
बांटो जी, टिकट बांटो। बड़े खेल कमाल हुआ के जाओ, बड़े प्रोग्रामों का बट्टा नहीं है, इनकी मौसी। चला जल्दी जल्दी पहुंचो, यहाँ जाओ यहाँ। होए होए, वाह भी वाह, कमाल।
टिकट लेके पहुंचेंगे आप लोग। टिकट का 50 रुपया।
ਚੈੱਕ ਕਰੋ ਜੀ, ਚੈੱਕ ਕਰੋ, ਵਾਹ ਜੀ ਵਾਹ।
हाँ, इधर आ जाइए, इधर। दूसरे खेल का टिकट लेके चलेंगे, दूसरे खेल का टिकट लेके चलेंगे। जल्दी जल्दी चलेंगे, दूसरे खेल का पर्ची लेके चलेंगे, केवल 50 रुपए में मिल रहा है। हाँ हाँ, इधर आ जाओ, इधर आ जाओ, इधर आ जाओ, इधर आ जाओ। ਇੱਥੇ ਆ ਜਾਓ, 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 ਇੱਥੇ ਆ ਜਾਓ। ਛੇਤੀ ਛੇਤੀ ਆ ਜਾਓ। ਕੇਵਲ ਬੱਚਿਆਂ ਵਾਲੇ।
ਵਾਹ ਜੀ ਵਾਹ।
ਜਲਦੀ ਆ ਜਾਓ, ਜਲਦੀ ਜਲਦੀ ਆ ਜਾਓ, ਜਲਦੀ ਜਲਦੀ ਆ ਜਾਓ। ਛੇਤੀ ਦੇ ਨਾਲ ਵੀਰੇ, ਛੇਤੀ ਕਰਨ ਵਾਲੇ ਵੀਰੇ, ਛੇਤੀ ਛੇਤੀ ਆ ਜਾਓ। ਟਿਕਟ ਵਾਲੇ ਲੋਕ ਕੇਵਲ 50 ਰੁਪਏ में।
14 ਸਤੰਬਰ 2025 ਦਾ ਜੋ ਵੀਡੀਓ ਹੈ, ਦਿਨ ਐਤਵਾਰ ਦਾ ਦਿਖਾ ਰਹੇ ਹਾਂ ਛਪਾਰ ਮੇਲੇ ਦਾ। ਗਰਮ ਗਰਮ ਪਨੀਰ ਦੇ, ਆਲੂ ਦੇ, ਗੋਭੀ ਦੇ ਜੋ ਪਕੌੜੇ, ਜੋ ਪਾਥੀਆਂ ਹੈ, ਤੁਸੀਂ ਦੇਖ ਸਕਦੇ ਹੋ, ਇਹ ਤੁਹਾਨੂੰ ਜੋ ਛਪਾਰ ਦੇ ਮੇਲੇ ਦੇ ਵਿੱਚ ਮਿਲ ਜਾਏਗਾ। ਤੇ ਗਰਮਾ ਗਰਮ ਜੋ ਜਲੇਬੀਆਂ ਨੇ, ਇਹ ਬਣਾਇਆ ਜਾ ਰਿਹਾ ਹੈ। ਸੋ ਹੋਰ ਜੋ ਫੂਡ ਕੋਰਟ ਹੈ, ਜੋ ਸਭ ਤੋਂ ਮਸ਼ਹੂਰ ਹੈ, ਤੁਹਾਨੂੰ ਖਜਲਾ ਪਾਥੀਆਂ, ਜੋ ਗੁੜ ਦਾ ਪਾਥੀ, ਚੀਨੀ ਦਾ ਪਾਥੀ ਤੇ ਦੇਸੀ ਘਿਓ ਦਾ ਜੋ ਪਾਥੀ ਹੈ, ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗਾ। ਵਾਹ ਜੀ ਵਾਹ, ਚੈੱਕ ਕਰੋ ਜੀ, ਚੈੱਕ ਕਰੋ। ਬਹੁਤ ਹੀ
50 रुपए में
ਤੇ ਸਭ ਤੋਂ ਬੜਾ ਜੋ ਚੰਡੋਲ ਹੈ, ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਤੇ। ਤੇ ਸਾਹਮਣੇ ਕਿਸ਼ਤੀ। ਸੋ ਚੱਲਦੇ ਹਾਂ ਆਪਾਂ ਹੋਰ ਅੱਗੇ, ਦਿਖਾਉਂਦੇ ਹਾਂ ਤੁਹਾਨੂੰ ਮੇਲਾ ਰੌਣਕ ਛਪਾਰ ਦਾ।
ਰਸ਼ ਚੈੱਕ ਕਰੋ ਜੀ, ਰਸ਼, ਰਸ਼ ਬਹੁਤ ਜ਼ਿਆਦਾ ਜੋ ਕਿ ਤੁਹਾਨੂੰ ਦੇਖਣ ਨੂੰ ਮਿਲੇਗਾ ਛਪਾਰ ਦੇ ਮੇਲੇ ਦੇ ਵਿੱਚ। ਵਾਹ ਜੀ ਵਾਹ। ਪੌਪਕੌਰਨ, ਪੌਪਕੌਰਨ, ਪੌਪਕੌਰਨ 10 ਰੁਪਏ। ਵਾਹ ਜੀ ਵਾਹ, ਚੈੱਕ ਕਰੋ ਜੀ, ਇੱਥੇ ਤੁਹਾਨੂੰ ਜੋ ਕੱਪ, ਗਲਾਸ ਜੋ ਹੈ, ਭਾਂਡੇ ਤੁਹਾਨੂੰ ਇਸ ਜਗ੍ਹਾ ਤੇ ਮਿਲ ਜਾਏਗਾ। ਤੇ ਰਸ਼ ਚੈੱਕ ਕਰੋ ਅੱਜ।
ਬਿਨਾਂ ਦਰਦ ਤੋਂ, ਬਿਨਾਂ ਸੂਈ ਤੋਂ ਕੰਨ ਪੈਂਦਾ ਭਾਈ।
ਪੂਰੀਆਂ ਰੌਣਕਾਂ ਲੱਗੀਆਂ ਨੇ ਛਪਾਰ ਦੇ ਮੇਲੇ ਦੇ ਵਿੱਚ। ਸੋ ਦੇਖ ਸਕਦੇ ਹੋ, ਇਸ ਜਗ੍ਹਾ ਤੇ ਖਜਲਾ ਕਾਫੀ ਮਸ਼ਹੂਰ ਹੈ, ਇੱਕ ਵਾਰੀ ਜ਼ਰੂਰ ਖਾਣਾ। ਇੱਥੇ ਭੇਲਪੂੜੀ ਮਿਲ ਜਾਏਗਾ, ਭੇਲਪੂੜੀ, ਭੇਲਪੂੜੀ, ਭੇਲਪੂੜੀ। ਸੋ ਦੋਸਤੋ, ਅੱਜ ਦਾ ਵੀਡੀਓ ਇੱਥੇ ਤੱਕ ਦਾ ਹੀ। ਮਿਲਦੇ ਹਾਂ ਫੇਰ ਤੋਂ ਇੱਕ ਨਏ ਵਲੌਗ ਦੇ ਵਿੱਚ, ਨਏ ਵੀਡੀਓ ਦੇ ਵਿੱਚ, ਨਏ ਦਿਨ ਤੇ ਨਏ ਸਵੇਰ ਦੇ ਨਾਲ। ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਸਤਾਂ ਦੀ।